ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਾਬੂ ਲਾਭ ਸਿੰਘ ਨਗਰ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬੀਤੀ ਰਾਤ ਇੱਕ ਕਾਰ ਸਵਾਰ ਵੱਲੋਂ ਜੋ ਕਿ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਉਸ ਦੇ ਨਾਲ ਜੋ ਕਿ ਦੋ ਗੱਡੀਆਂ ਖੜੀਆਂ ਖੜੀਆਂ ਗੱਡੀਆਂ ਦੇ ਵਿੱਚ ਕਾਰ ਸਵਾਰ ਵੱਲੋਂ ਜੋ ਕਿ ਟੱਕਰ ਮਾਰੀ ਗਈ ਤੇ ਤੁਸੀਂ ਦੇਖ ਸਕਦੇ ਹੋ ਇਹਦੀਆਂ ਲਾਈਵ ਤਸਵੀਰਾਂ ਤੇ ਦੇਖੋ ਕੀ ਹੈ ਸਾਰਾ ਮਾਮਲਾ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਕਾਫੀ ਹੈ, ਰੁਪਈਆ 25-30 ਹਜ਼ਾਰ ਲੱਗ ਹੀ ਜਾਣਾ। ਅੱਗਿਓਂ ਦੇਖੋ ਸਾਰਾ ਬਰਗਾੜ ਮਰਗੂੜ, ਇਧਰੋਂ ਵੀ ਸਾਰਾ।
ਪੁਲਿਸ ਕੰਪਲੇਂਟ ਕਰ ਦਿੱਤੀ ਤੁਸੀਂ?
ਹਾਂਜੀ, ਕੀਤੀ ਆ।
ਕੀ ਕਹਿੰਦੇ, ਆਏ ਨਹੀਂ ਹਜੇ ਤੱਕ?
ਹੱਲੇ ਤੱਕ ਆਏ ਨਹੀਂ।
ਜਦੋਂ ਹੋਇਆ ਉਹ?
ਇਹ ਹਾਦਸਾ ਰਾਤੀ ਹੋਇਆ। ਮੈਂ ਤਾਂ ਸਵੇਰੇ ਉੱਠਿਆ ਤੇ ਮੈਨੂੰ ਇਹਨਾਂ ਨੇ ਦੱਸਿਆ, ਮੈਨੂੰ ਤਾਂ ਰਾਤੀ ਪਤਾ ਨਹੀਂ ਲੱਗਾ ਕਿ ਗੱਡੀ ਇਹਨਾਂ ਦੀ ਵੀ ਡੈਮੇਜ ਹੋਈ, ਮੇਰੀ ਗੱਡੀ ਵੀ ਡੈਮੇਜ ਹੋਈ।
ਪਤਾ ਲੱਗਾ ਕੌਣ ਸੀ ਗੱਡੀ ਵਾਲਾ ਜਿਹੜਾ?
ਨਹੀਂ, ਗੱਡੀ ਵਾਲੇ ਦਾ ਕੋਈ ਨਹੀਂ ਪਤਾ ਜੀ ਸਰ, ਹੁਣ ਕਢਾਵਾਂਗੇ ਤੇ ਪਤਾ ਲੱਗੇਗਾ ਕੌਣ ਆ ਗੱਡੀ ਵਾਲਾ।
ਕੰਪਲੇਂਟ ਕੀਤੀ ਪੁਲਿਸ ਦੀ?
ਕੰਪਲੇਂਟ ਆ ਰਹੇ ਆ ਜੀ, ਕਹਿੰਦੇ ਸੀ ਮੌਕੇ ਤੇ।
ਕੀ ਕਹਿੰਦੇ ਨੇ? ਕਿੰਨਾ ਕੁ ਨੁਕਸਾਨ ਹੋਇਆ ਵੈਸੇ?
ਨੁਕਸਾਨ ਦੇਖੋ ਜੀ, ਇਹਨਾਂ ਦੀ ਗੱਡੀ ਦਾ ਤਾਂ ਸਾਈਡ ਤੇ ਸਾਰਾ ਹੀ ਸ਼ੀਸ਼ਾ ਵੜ ਗਿਆ, ਮੇਰਾ ਪਿੱਛੋਂ ਬੰਪਰ ਦਾ ਡੈਮੇਜ ਹੋ ਗਿਆ ਸਾਰਾ।